ਜਿਨ੍ਹਾਂ ਦਾ ਗੁਰੂ ਤੇ ਉੱਤੇ ਵਿਸ਼ਵਾਸ ਹੁੰਦਾ ਹੈ ਗੁਰੂ ਤੇ ਉੱਤੇ ਭਰੋਸਾ ਹੁੰਦਾ ਹੈ ਧੰਨ ਗੁਰੂ ਨਾਨਕ ਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ ਉਹਨਾਂ ਦੀਆਂ ਝੋਲਾਂ ਭਰ ਦਿੰਦੇ ਨੇ ਮੈਨੂੰ ਇੱਕ ਘਟਨਾ ਯਾਦ ਆ ਰਹੀ ਆ ਸੰਗਰੂਣ ਦੇ ਲਾਗੇ ਇੱਕ ਪਰਿਵਾਰ ਸੀ ਬਹੁਤ ਗਰੀਬ ਪਰਿਵਾਰ ਸੀ ਉਹ ਬੱਚੇ ਨੇ ਮੈਨੂੰ ਨਾ ਆਪਣਾ ਸਾਰਾ ਜੀਵਨ ਦਿਵਰਾ ਜਿਹੜਾ WhatsApp ਤੇ ਸਾਂਝ ਕੀਤਾ ਤੇ ਆਪਣੇ ਸਾਰੇ ਘਟਨਾ ਦੱਸੇ ਕਿ ਅਸੀਂ ਕਿਦਾਂ ਗਰੀਬ ਪਰਿਵਾਰ ਦੇ ਵਿੱਚੋਂ ਉੱਥੇ ਤੇ ਕਿਦਾਂ ਜਰਮਨ ਦੀ ਧਰਤੀ ਤੇ ਪਹੁੰਚੇ ਉਸ ਨੇ ਆਪਣਾ ਸਾਰਾ ਜੀਵਨ ਪਿਉਰਾ ਦਾਸ ਨੂੰ WhatsApp ਤੇ ਭੇਜਿਆ ਉਹ ਕਹਿਣ ਲੱਗਾ ਕਿ ਜਾਣੇ ਜੇ ਸਾਡਾ ਪਰਿਵਾਰ ਜਿਹੜਾ ਬਹੁਤ ਗਰੀਬ ਸੀ ਬਹੁਤ ਗਰੀਬ ਸੀ ਤੇ ਮੇਰੇ ਪਿਤਾ ਜੀ ਕਹਿੰਦਾ ਚੜ੍ਹਾਈ ਕਰ ਜਾਂਦੇ ਨੇ ਮੇਰੀ ਮਾਤਾ ਜਿਹੜੇ ਚਾਚੇ ਤਾਇਆ ਦੇ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੇ ਸੀ ਸਾਡਾ ਜੀਵਨ ਪਾਲਦੇ ਸੰਭਾਲਣ ਉਸ ਨੇ ਇਦਾਂ ਕੀਤਾ ਸੀ ਕਹਿੰਦੇ ਘਰ ਦੇ ਵਿੱਚ ਡੰਗਰ ਪਸ਼ੂ ਰੱਖ ਲੈ ਛੋਟੀ ਉਮਰ ਦੇ ਵਿੱਚ ਅਸੀਂ ਮਾਂ ਦੇ ਨਾਲ ਡੰਗਰ ਪਸ਼ੂ ਚਾਰਨੇ ਫਿਰ ਧਿਆੜੇ ਕਰਨ ਵਾਸਤੇ ਵੀ ਜਾਂਦੇ ਰਹੇ ਸੀ ਕਹਿੰਦੇ ਕਿ ਅਸੀਂ ਛੋਟੀ ਉਮਰ ਦੇ ਵਿੱਚ ਤਿਹਾਰੀ ਕਰਨ ਦਾ ਕੰਮ ਲੱਗ ਤੇ ਨਾਲ ਨਾਲ ਆਪਣੀ ਪੜ੍ਹਾਈ ਦਾ ਖਰਚਾ ਵੀ ਕਰਦੇ ਸੀ ਨਾਲ ਨਾਲ ਪੜ੍ਹਾਈ ਚੱਲਦੇ ਪੈਸੇ ਤੇ ਨਾਲ ਨਾਲ ਅਸੀਂ ਧਿਆੜੀ ਕਰਦੇ ਸੀ ਘਰ ਦੇ ਵਿੱਚ ਕਨੀ ਵੀ ਬਹੁਤ ਸੀ ਕਿਰਮਾਤਮਾ ਦਾ ਇਹੋ ਜਿਹਾ ਕ੍ਰਿਸ਼ਮਾ ਹੋਇਆ ਕਿ ਸਾਹਮਣੂ ਜਿਹੜਾ ਪਿੰਡ ਦੇ ਵਿੱਚ ਹੀ ਸਾਡੇ ਗੁਰਦੁਆਰੇ ਸੇ ਗੁਰਦੁਆਰੇ ਚਾਂਦ ਵਾਸਤੇ ਸਾਡੇ ਤਾਂਦ ਵਾਖਰੇ ਅਸੀਂ ਗੁਰੂ ਘਰ ਦੇ ਵਿੱਚ ਜਾਵਨ ਲੱਗੇ ਕਹਿੰਦੇ ਲੋਕਾਂ ਦੇ ਵਿੱਚ ਸਾਡੀ ਪ੍ਰਸ਼ੰਸਾ ਹੋਣ ਲੱਗੀ ਕਿ ਪਰਿਵਾਰ ਭਾਵੇਂ ਗਰੀਬ ਹੈ ਪਰ ਬੱਚੇ ਜਿਹੜੇ ਸੇਵਾ ਬਹੁਤ ਕਰਦੇ ਨੇ ਕਹਿੰਦੇ ਕਿ ਜਦੋਂ ਅਸੀਂ ਪਿੰਡ ਦੇ ਵਿੱਚ ਸੋਦਾ ਹੋਣ ਲੱਗੇ ਕਹਿੰਦੇ ਇੱਕ ਦਿਨ ਘਟਨਾ ਵਾਪਰੀ ਉਹ ਕਹਿਣ ਲੱਗਾ ਕਿ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ ਕਹਿੰਦਾ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ ਤੇ ਚਾਚਾ ਮੇਰਾ ਫੌਜ ਦੇ ਵਿੱਚੋਂ ਆਇਆ ਸੀ ਕਹਿੰਦਾ ਘਰ ਦੇ ਵਿੱਚ ਗਰੀਬੇ ਸੀ ਕੱਪੜੇ ਹੈ ਨਹੀਂ ਸੀ ਕਿ ਚਾਚੇ ਦੇ ਮੁੰਡੇ ਦੇ ਵਿਆਹ ਉੱਤੇ ਕੱਪੜੇ ਕੀ ਪਾ ਕੇ ਜਾਣੇ ਕਹਿੰਦਾ ਕਿ ਅਸੀਂ ਸਕੂਲ ਦੇ ਚੋਲੇ ਪਾ ਕੇ ਚੱਲ ਕੇ ਵਰਦੀ ਪਾ ਕੇ ਚੱਲ ਕੇ ਉਸ ਸਮੇਂ ਬਸਾਂ ਦੇ ਉੱਤੇ ਭਰਾਤਾਂ ਜਾਂਦਾਂ ਹੁੰਦੇ ਸਨ ਕਹਿੰਦਾ ਅਸੀਂ ਬਸ ਦੇ ਵਿੱਚ ਬੈਠੇ ਅਸੀਂ ਘਰ ਤੋਂ 2 ਕਿਲੋਮੀਟਰ ਦਾ ਕਿਸੇ ਨੇ ਸਾਡੇ ਚਾਚੇ ਨੂੰ ਦੱਸ ਦਿੱਤਾ ਕਿ ਉਹ ਬਰਤੀ ਪਾ ਗਿਆ ਕਿ ਸਾਡੇ ਚਾਚੇ ਨੇ 2 ਕਿਲੋਮੀਟਰ ਅੱਗੇ ਦਾ ਤੇ ਬੱਸ ਰੋਕ ਦਿੱਤੀ। ਕਹਿੰਦੇ ਕਿ ਜਦੋਂ ਤਾਂ ਬੱਸ ਰੁਕ ਗਈ ਤੇ ਕਹਿੰਦਾ ਸਾਡੇ ਚਾਚੇ ਨੇ ਸਾਨੂੰ ਧੱਕੇ ਮਾਰ ਕੇ ਬੱਸ ਦੇ ਵਿੱਚੋਂ ਥੰਲੇ ਕੱਢ ਦਿੱਤਾ। ਕਿ ਅਸੀਂ ਬਰਾਤ ਵਿੱਚ ਚੱਲ ਰਹੇ ਹਾਂ। ਸੰਭੋਰ ਨੇ ਚੱਲੇਗੇ। ਤਸਿਸ ਕੋਤੀ ਬਰਤੀ ਪਾ ਕੇ ਵਿਆਹ ਵਿੱਚ ਅੱਗ ਜੇ ਕਹਿੰਦਾ ਕਿ ਠੱਟਾ ਮਾਰ ਕੇ ਸਾਨੂੰ ਬਸ ਦੇ ਵਿੱਚੋਂ ਬਾਹਰ ਸੋਚ ਦਿੱਤਾ ਤਾਂ ਕਾਇ ਲੱਗਾ ਅਸੀਂ ਰੋਂਦੇ ਰੋਂਦੇ ਜਿਹੜੇ ਘਰ ਦੇ ਵਿੱਚ ਆ ਗਏ ਜਦੋਂ ਰੋਂਦੇ ਰੋਂਦੇ ਘਰ ਦੇ ਵਿੱਚ ਆ ਗਏ ਤੇ ਅਸੀਂ ਪਿੰਡ ਦੇ ਵਿੱਚ ਹੀ ਗੁਰਦੁਆਰੇ ਸੇਵਾ ਕਰਿਆ ਕਰਦੇ ਸਾਂ ਕਹਿੰਦਾ ਗੁਰਦੁਆਰੇ ਦੇ ਵਿੱਚ ਹੀ ਸੇਵਾ ਕਰਿਆ ਕਰਦੇ ਸਾਂ ਤੇ ਕਹਿੰਦਾ ਦਿਹਾੜੀ ਕਰਨੀ ਫਿਰ ਅੰਮ੍ਰਿਤਸਰ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਕਹਿੰਦਾ ਪੜਾਏ ਸਾਡੀ ਬਗਵੀ ਛੋਟੇ ਤੇ ਦਸਤ ਕਰ ਲਿਆ ਤੇ ਕਹਿਣ ਲੱਗਾ ਗਿਆਨੇ ਜੀ ਮੈਂ ਬਾਰਾ ਕਰ ਲਿਆ ਨੌਕਰੀ ਸਾਾਨੂੰ ਕਿੱਥੇ ਮਿਲਨੇ ਸੀ ਅਸੀਂ ਨਾਲ ਹੀ ਇਤਿਆਦੇ ਕਰਦੇ ਸਾਤੇ ਅਸੀਂ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਕਹਿੰਦਾ ਮੈਂ ਹੌਲੀ ਹੌਲੀ ਪੈਸੇ ਜੋੜਨੇ ਸ਼ੁਰੂ ਕੀਤੇ ਜਿੰਨੇ ਕੁ ਪੈਸੇ ਬੰਦੇ ਸੀ ਕਿਰਾਇਆ ਲੱਗਦਾ ਸੀ ਉਹਨੇ ਕੁ ਮੈਂ ਪੈਸੇ ਸਾਈਡ ਤੇ ਰੱਖ ਲਤੇ ਇੱਕ ਮਹੀਨੇ ਦੇ ਵਿੱਚ ਅਸੀਂ ਗੁਰੂ ਰਾਮ ਦਾਸ ਦੀ ਨੰਗੀ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਕਹਿੰਦਾ ਕਿ ਰਾਤ ਨੂੰ ਆਇਆ ਕਰਨਾ ਭਾਂਡੇਾਂ ਦੀ ਸੇਵਾ ਕਰਿਆ ਕਰਨਾ ਕਹਿਣ ਲੱਗਾ ਕਿ ਭਾਂਡੇਾਂ ਦੀ ਸੇਵਾ ਕਰਨੀ ਤੇ ਅਸੀਂ ਰੋਜ਼ਾਨਾ ਆਉਣ ਲੱਗ ਪਏ ਕਹਿੰਦਾ ਕਿ ਅਗਲੇ ਜੇ ਇੱਕ ਦਿਨ ਕੀ ਘਟਨਾ ਵਾਪਰੀ ਕਹਿੰਦਾ ਕਿ ਮੈਂ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਸੇਵਾ ਕਰਕੇ ਜਦੋਂ ਮੈਂ ਬਾਹਰ ਆ ਰਿਹਾ ਸੀ ਆਪਣੇ ਪਿੰਡ ਸੰਗਰੂਰ ਜਾਣਾ ਸੀ ਕਹਿੰਦਾ ਇੱਕ ਫੈਮਿਲੀ ਆਂਦੀ ਆ ਨਗਰਹਾਟ ਦੇ ਕੋਲ ਕਿਤਾ ਮੈਨੂੰ ਫੈਮਿਲੀ ਮਿਲੀ ਤੇ ਉਹਨਾਂ ਨੇ ਮੈਨੂੰ ਬਾਹਰ ਬਿਮਾਰੀ ਦੇ ਪੁੱਤਰ ਜੇ ਇਥੇ ਲੰਗਰ ਹਾਲ ਕਿੱਥੇ ਆ ਅਸੀਂ ਆ ਜਿਹੜਾ ਸਮਾਨ ਕਿੱਥੇ ਰੱਖਣਾ ਤੇ ਉਹ ਕਹਿੰਦਾ ਕਿ ਅੰਟੀ ਜੀ ਆ ਲੰਗਰ ਹਾਲ ਆ ਸਮਾਨ ਤੁਸੀਂ ਉਥੇ ਰੱਖ ਦੋ ਤਾਂ ਕਹਿੰਦਾ ਕਿ ਪ੍ਰਮਾਤ ਜਿਹੜਾ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਇਆ ਸੀ ਤੇ ਪੁੱਛਣ ਲੱਗ ਪਏ ਕਿ ਇੱਥੇ ਕੀ ਕੀ ਆ ਕਹਿੰਨ ਲੱਗ ਪਏ ਕਿ ਮੈਂ ਕਿਹਾ ਅੰਟੀ ਜੀ ਇਥੇ ਲਾਚੀ ਵੇਰੀਆ ਜਦੋਂ ਗੁਰੂ ਰਾਮਦਾਸ ਜੀ ਕੰਦਰੀ ਦੇ ਆਪਾਂ ਅੰਦਰ ਜਾਂਦੇ ਆ ਉਧਰ ਰਸਤੇ ਦੇ ਵਿੱਚ ਲਾਚੀ ਵੇਰੀਆ ਇੱਕ ਬਾਬਾ ਬੁੱਢਾ ਸਾਹਿਬ ਦੀ ਵੇਰੀਆ ਇੱਕ ਦੁੱਖ ਭਜਨੀ ਵੇਰੀਆ ਤੋਂ ਕਹਿਣ ਲੱਗਾ ਕਿ ਮੈਂ ਪਰਿਵਾਰ ਪੁੱਛਣ ਲੱਗ ਪਿਆ ਕਿ ਤੁਸੀਂ ਰੋਜ਼ ਆਉਂਦੇ ਜੇ ਕਹਿਣ ਲੱਗਾ ਕਿ ਨਹੀਂ 8 ਮਹੀਨੇ ਬਾਅਦ ਆਈਦਾ ਪਰਿਵਾਰ ਸਾਡਾ ਬਹੁਤ ਗਰੀਬ ਮਹੀਨੇ ਬਾਅਦ ਆਈਦਾ ਸੇਵਾ ਕਰਕੇ ਫਿਰ ਅਸੀਂ ਛੱਲੇ ਗਏਗਾ ਤੇ ਕਹਿੰਦਾ ਕਿ ਪਰਿਵਾਰ ਮੈਨੂੰ ਹੋਰ ਵੀ ਬਹੁਤ ਕੁਝ ਪੁੱਛਣ ਲੱਗ ਪਿਆ ਤੇ ਮੈਂ ਸਾਰਿਆਂ ਨੂੰ ਦੱਸਣ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਂ ਪਰਿਵਾਰ ਕਹਿਣ ਲੱਗਾ ਕਿ ਪੁੱਤਰ ਜੇ ਦਰਸ਼ਨ ਸਾਨੂੰ ਤੂੰ ਕਰਵਾ ਦੇ ਤੇ ਬੜੀ ਕਿਰਪਾ ਹੋਵੇਗੀ ਕਹਿਣ ਲੱਗਾ ਕਿ ਜੇ ਤੁਹਾਨੂੰ ਕਿਹਾ ਕਿ ਦਰਸ਼ਨ ਤੂੰ ਕਰਵਾ ਦੇ ਤੇ ਬੜੀ ਕਿਰਪਾ ਹੋਵੇਗੀ ਕਹਿਣ ਲੱਗਾ ਕਿ ਮੇਰੇ ਮਾਨ ਦੇ ਵਿੱਚ ਆਵਾਜ਼ ਆਈ ਕਿ ਮੈਨੂੰ ਗੁਰੂ ਰਾਮਦਾਸ ਮਹਾਰਾਜ ਚ ਕਹਿ ਰਹੇ ਨੇ ਕਿ ਪੁੱਤਰ ਇਹ ਪਰਿਵਾਰ ਤੇਰੇ ਕੋਲ ਆਇਆ ਏ ਇਹਨਾਂ ਨੂੰ ਦਰਸ਼ਨ ਕਰਵਾ ਦੇ ਇਹਨਾਂ ਨੂੰ ਮੇਰੀ ਨਗਰੀ ਤੇ ਦਰਸ਼ਨ ਕਰਵਾ ਦੇ ਕਹਿੰਦਾ ਮੈਂ ਕੁੱਛ ਬੈਠਾ ਕਿ ਆਂਟੀ ਜੀ ਤੁਸੀਂ ਕਿੱਥੋਂ ਆਏ ਜੇ ਕਹਿਣ ਲੱਗਾ ਕਿ ਮੈਨੂੰ ਉਹ ਆਂਟੀ ਜੀ ਕਹਿਣ ਲੱਗੇ ਕਿ ਅਸੀਂ ਜਰਮਨ ਦੀ ਧਰਤੀ ਦੇ ਵਿੱਚੋਂ ਆਏ ਹਾਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਆਏ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਦੇ ਨਗਰੇ ਦੇ ਵਿੱਚ ਆਏ ਹਾਂ लगा मैं, पर पर होया अंटी पैसे देन लगी। मैं पैसे नहीं लाने के बोहत चंगा परिवार ने मेरा नंबर ला लिया कहता तो परिवार ने मेरा नंबर ला लिया परिवार ਜਰੂਰ ਧਰਮਾਂ ਦੀ ਧਰਤੀ ਦੇ ਤੇ ਵਾਪਸ ਚਲਾ ਗਿਆ ਤੇ ਉੱਥੇ ਜਾ ਕੇ ਮੈਨੂੰ ਫੋਨ ਕਰਦਾ ਹੁੰਦਾ ਸੀ ਕਹਿਣ ਲੱਗਾ ਕਿ ਉੱਥੇ ਜਾ ਕੇ ਵੀ ਉਹਨਾਂ ਨੇ ਮੈਨੂੰ ਫੋਨ ਕਰਨਾ ਫਿਰ ਉਹ ਇੱਕ ਦਿਨ ਪੰਜਾਬ ਦੇ ਵਿੱਚ ਆਏ ਤੇ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਫਿਰ ਉਹਨਾਂ ਨੂੰ ਗੁਰੂ ਰਾਮਦਾਸ ਜੀ ਨਗਰੀ ਦੇ ਸਾਰੇ ਦਰਸ਼ਨ ਕਰਵਾਏ ਕਹਿੰਦਾ ਕਿ ਪਰਿਵਾਰ ਫਿਰ ਚਲਾ ਗਿਆ ਧਰਮਾਂ ਦੀ ਧਰਤੀ ਤੇ ਉੱਥੇ ਜਾ ਕੇ ਫੋਨ ਕਰਨਾ ਕਹਿਣ ਲੱਗਾ ਕਿ ਕਰੋਨਾ ਦਾ ਸਮਾਂ ਆਇਆ ਕਰੋਨਾ ਦਾ ਸਮਾਂ ਆਇਆ ਤੇ ਉਹ ਪਰਿਵਾਰ ਨੇ ਮੈਨੂੰ ਫੋਨ ਕੀਤਾ ਕਹਿਣ ਲੱਗਾ ਕਿ ਜਦੋਂ ਪਰਿਵਾਰ ਨੇ ਮੈਨੂੰ ਫੋਨ ਕੀਤਾ ਕਿ ਕਹਿਣ ਲੱਗੇ ਕਿ ਅਸੀਂ ਆਪਣੀ ਬੱਚੀ ਦਾ ਵਿਆਹ ਜਿਹੜਾ ਤੇਰੇ ਨਾਲ ਕਰਨਾ ਹੈ ਕਹਿਣ ਲੱਗਾ ਕਿ ਦੋਨਾਂ ਕਹਾਂ ਕਿ ਬੱਚੀ ਦੇ ਬੱਚੀ ਆਪਣੀ ਦਾ ਅਸੀਂ ਤੇਰੇ ਨਾਲ ਵਿਆਹ ਕਰਨਾ ਤੇ ਕਹਿ ਦਿੱਤਾ ਉਮ ਕਹਣ ਲੱਗ ਕੇ ਨਾਲ ਬਹੁਤ ਗਰੀਬਾਂ ਜਦੋਂ ਤੁਸੀਂ ਸਾਡਾ ਘਰ ਦੇ ਕਿਉਂਕਿ ਤੁਸੀਂ ਆਪੇ ਨਾ ਕਰਦੇ ਨਹੀਂ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ ਤੇ ਕਹਿੰਦਾ ਪਰਿਵਾਰ ਜਿਹੜਾ ਬਹੁਤ ਚੰਗਾ ਸੀ ਉਹ ਕਹਿਣ ਲੱਗੇ ਕਿ ਕਿਸਾਨ ਨੂੰ ਕੋਈ ਜ਼ਮੀਨ ਜਾਇਦਾਦ ਨਹੀਂ ਦੇਣੀ ਅਸੀਂ ਸਾਨੂੰ ਤੇ ਇੱਕ ਪੁੱਤਰ ਦੀ ਲੋੜ ਹੈ ਸਾਨੂੰ ਇੱਕ ਪੁੱਤਰ ਚਾਹੀਦਾ ਤੇ ਸਾਡੇ ਵਾਰ ਤੇ ਤੋਂ ਬਹੁਤ ਸੋਹਣਾ ਪੁੱਤਰ ਸਾਡਾ ਸਾਡੀ ਧੀ ਵਾਰ ਤੇ ਵੀ ਠੀਕ ਹੈ ਬਹੁਤ ਸਿਆਣਾ ਬੱਚਾ ਬੜੀ ਭਾਵਨਾਵਾਂ ਦੇ ਵਾਲਾ ਬੜੀ ਸੇਵਾ ਕਰਨ ਵਾਲਾ ਸਾਨੂੰ ਇਹੋ ਚਾਹੇ ਬੱਚਾ ਚਾਹਦਾ ਸੀ ਇਹੋ ਚਾਹੇ ਘਰ ਚ ਵਾਈ ਚਾਹਦਾ ਸੀ ਅਸੀਂ ਤੈਨੂੰ ਆਪਣੇ ਨਾਲ ਜਰਮਨ ਦੀ ਧਰਤੀ ਤੇ ਲੈ ਜਾਣਾ ਕਹਿਣ ਲੱਗਾ ਕਿ ਜਦੋਂ ਉਹਨਾਂ ਨੇ ਇਦਾਂ ਕਿਹਾ ਕਹਿ ਲੱਗਾ ਕਿ ਮੈਂ ਆਪਣੀ ਮਾਂ ਦੇ ਨਾਲ ਗੱਲਬਾਤ ਕੀਤੀ ਮਾਂ ਨੂੰ ਕਿਹਾ ਕਿ ਮਾਂ ਜਿਹੜਾ ਪਰਿਵਾਰ ਸਾਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚੋਂ ਮਿਲਿਆ ਸੀ ਜਿਹੜਾ ਧਰਮ ਦੀ ਧਰਤੀ ਦੇ ਵਿੱਚੋਂ ਆਇਆ ਸੀ ਉਹ ਮੈਨੂੰ ਇਦਾਂ ਕਹਿ ਰਿਹਾ ਨੇ ਕਿ ਅਸੀਂ ਆਪਣੇ ਧੀ ਦਾ ਵਿਆਹ ਜਿਹੜਾ ਤੇਰੇ ਨਾਲ ਕਰਨਾ ਤੋ ਕਹਿ ਲੱਗਾ ਕਿ ਮਾਂ ਮੇਰੇ ਜਿਹੜੀ ਕੁੱਭਾ ਮਾਰ ਕੇ ਦੋਂ ਲੱਗ ਪਈ

ਕਹਿਣ ਲੱਗਾ ਕਿ ਕਰੋਨਾ ਦਾ ਸਮਾਂ ਸੀ ਉਹਨਾਂ ਨੇ ਆਪਣੀ ਬੱਚੀ ਦੇ ਨਾਲ ਕਹਿੰਦਾ ਮੇਰੀ ਗੱਲ ਕਰਵਾਈ ਕਹਿੰਦਾ ਕਿ ਜਦੋਂ ਮੈਂ ਉਸ ਲੜਕੀ ਦੇ ਨਾਲ ਗੱਲ ਕੀਤੀ ਮੈਂ ਆਪਣਾ ਘਰ ਵਿਖਾਇਆ ਤੇ ਮੈਂ ਕਹਿ ਦਿੱਤਾ ਕਿ ਮੈਂ ਬਹੁਤ ਗਰੀਬ ਹਾਂ ਤੇ ਮੁੜ ਕੇ ਬਾਅਦ ਵਿੱਚ ਨਹੀਂ ਆਖਣਾ ਕਿ ਗਰੀਬ ਹਾਂ ਕਹਿਣ ਲੱਗਾ ਕਿ ਉਹ ਪਰਿਵਾਰ ਦੀ ਬੱਚੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਮੈਂ ਤੁਹਾਡੇ ਦੇ ਨਾਲ ਕੱਟ ਲਾਵਾਂਗੀ ਕਹਿਣ ਲੱਗਾ ਕਿ ਉਸਨੇ ਆਪਣੇ ਪਾਪਾ ਦੇ ਨਾਲ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਪੈਸੇ ਭੇਜਨੇ ਸ਼ੁਰੂ ਕਰ ਦਿੱਤੇ ਕਹਿਣ ਲੱਗਾ ਕਿ ਮੈਂ ਬਹੁਤ ਰਣਾ ਕੀਤਾ ਕਿ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ ਕਹਿਣ ਲੱਗਾ ਕਿ ਪਰਵਾਰ ਨੇ ਚੋਲ ਪਾਇਆ ਤੇ ਪੈਸੇ ਭੇਜਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਕੋਠੀ ਪਾਓ ਕਹਿੰਦਾ ਕਿ ਪਿੰਡ ਵਾਲੇ ਵੀ ਸੋਚਣ ਲੱਗ ਪਏ ਕਿ ਇਹ ਬਲੈਕ ਕਰਨ ਲੱਗ ਪੇ ਲੱਗਦਾ ਜਿਹੜਾ ਕੋਖੀ ਪਾਣੀ ਸ਼ੁਰੂ ਕਰ ਦਿੱਤੀ ਕਹਿੰਦਾ ਕਿ ਤਾਂ ਕੋਖੀ ਪਾਣੀ ਸ਼ੁਰੂ ਹੋ ਗਈ ਤੇ ਕਰੋਨਾ ਦਾ ਸਮਾਂ ਗਿਆ ਤੇ ਉਹ ਜਿਹੜੀ ਲੜਕੀ ਗਿਰੋ ਪੰਜਾਬ ਦੇ ਵਿੱਚ ਆਈ ਕਹਿੰਦਾ ਕਿ ਤਾਂ ਪੰਜਾਬ ਦੇ ਵਿੱਚ ਆਏ ਤੇ ਮੈਂ ਉਹਨਾਂ ਸਾਰਾ ਸਮੁੱਚਾ ਪਰਿਵਾਰ ਅਸੀਂ ਦਿੱਲੀ ਏਅਰਪੋਰਟ ਤੇ ਗਏ ਉਸ ਬੱਚੀ ਨੂੰ ਲੈ ਕੇ ਆਏ 10 ਦਿਨ ਸਾਡੇ ਘਰ ਦੇ ਵਿੱਚ ਰਹੀ ਕਹਿੰਦਾ ਕਿ 10 ਦਿਨ ਜੇ ਸਾਡੇ ਘਰ ਦੇ ਵਿੱਚ ਰਹੀ ਕੋਈ ਫਿਰ ਉਹ ਬੱਚੀ ਜਿਹੜੀ ਚਲੀ ਜਾਂਦੀ ਬਾਕਸ਼ ਫਿਰ ਸਮੋਚਾ ਪਰਿਵਾਰ ਆਂਦਾ ਕਹਿੰਦਾ ਕਿ ਗਿਆਨੀ ਜੀ ਸਮੋਚਾ ਪਰਿਵਾਰ ਆਇਆ ਤੇ ਮੇਰਾ ਵਿਆਹ ਹੋ ਗਿਆ ਵਿਆਹ ਹੋ ਗਿਆ ਤੇ ਕਹਿੰਦਾ ਕਿ ਮੇਰੇ ਘਰ ਵਾਲੇ ਕਹਿਣ ਲੱਗੇ ਕਿ ਇੱਕ ਮੰਦਰ ਜਿੱਦੀ ਪਾਸ ਹੋਰ ਪਾੜ ਕੇ ਤੇ ਉੱਤੇ ਇੱਕ ਮੰਦਰ ਬੋਲ ਪਾੜ ਕੇ ਕਹਿਣ ਲੱਗਾ ਕਿ ਗਿਆਨੀ ਜੀ ਅੱਜ ਸਾਡੇ ਸਾਰੇ ਪਿੰਡ ਦੇ ਨਾਲੋਂ ਵੱਡੀ ਕੋਥੀ ਆ ਤੇ ਉਹ ਬੱਚਾ ਜਿਹੜਾ ਅੱਜ ਜਰਮਨ ਦੀ ਧਰਤੀ ਉੱਤੇ ਆ ਕਹਿੰਦਾ ਭਾਵ ਕਿ ਜਿਨ੍ਹਾਂ ਦਾ ਗੁਰੂ ਨਾਮਦਾਸ ਮਹਾਰਾਜ ਦੇ ਉੱਤੇ ਵਿਸ਼ਵਾਸ ਹੁੰਦਾ ਹੈ ਕਿ ਗੁਰੂ ਨਾਮਦਾਸ ਮਹਾਰਾਜ ਐਸੀ ਕਿਰਪਾ ਕਰ ਦਿੰਦੇ ਨੇ ਕਿ ਉਹਨਾਂ ਦੇ ਸਾਰੇ ਦੁੱਖ ਕਲੇ ਜੜਿਆ ਨਾਸ਼ ਕਰ ਦਿੰਦੇ ਸਾਡਾ ਗੁਰੂ ਦੇਤੇ ਵਿਸ਼ਵਾਸ ਹੁਣੇ ਕਿਤਾ ਸਾਡਾ ਹਿਰਦਾ ਜਿਹੜਾ ਸਾਫ਼ ਹੁਣੇ ਕਿਤਾ ਤਾਂ ਹੀ ਸਾਇਬ ਨੇ ਕਿਹਾ ਸੀ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਤੇ ਬਾਅਦ ਨਾਨਕ ਦਾਸ ਮੁਖ ਤੇ ਜੋ ਬੋਲਾ ਇਹਾ ਉਹਾ ਸੱਚੋ ਕਿਉਂਕਿ ਔਕਾਲ ਪੁੱਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ ਜਿਹੜਾ ਤਿਆਗੋ ਕਿਰਪਾਲੂ ਆ ਜਿਹੜਾ ਔਕਾਲ ਪੁੱਖ ਪਰਮਾਤਮਾ ਦੇ ਤੇ ਭਰੋਸਾ ਰੱਖਦਾ ਹੈ ਭਾਵਨਾ ਰੱਖਦਾ ਹੈ ਉਸ ਦੇ ਦਾਰ ਦੇ ਉੱਤੇ ਜਾ ਕੇ ਸੇਵਾ ਕਰਦਾ ਹੈ ਤੇ ਮੇਰਾ ਸਹਿਬ ਜਿਹੜਾ ਉਮੰਦਨਾ ਛੋੜਿਆ ਭਰਨਦਾ ਤੇ ਮੇਰਾ ਸਾਰਕੰਡਾ ਸਤ ਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਜਿੰਦਿਆ ਪਲ ਪਾਵਣਾ ਹੁੰਦਾ ਇੰਚੰਦਰ ਕਿ ਸਾਡਾ ਅੰਦਰੋਂ ਹਿਰਦਾ ਸਾਫ਼ ਹੋਣਾ ਚਾਹੀਦਾ ਸਾਡੇ ਅੰਦਰੋਂ ਭਾਵਨਾ ਹੋਣੀ ਚਾਹੀਦੀ ਆ ਕਿ ਜਿੱਥੇ ਅਸੀਂ ਗੁਰੂ ਦੀ ਸੇਵਾ ਕਰਨੀ ਆ ਉਥੇਕ ਅਸੀਂ ਮਾਂ ਕੋ ਦੀ ਸੇਵਾ ਵੀ ਕਰਨੀ ਆ ਕਿਉਂਕਿ ਜਿਹੜਾ ਬੱਚਾ ਆਪਣੇ ਮਾਂ ਕੋ ਦੀ ਸੇਵਾ ਕਰਦਾ ਗੁਰੂ ਦੀ ਸੇਵਾ ਦੇ ਬਰਾਬਰ ਆ ਤੇ ਸਾਇਬ ਜੀ ਪਰ ਬਾਣੀ ਦਰਸ਼ਕ ਕਰਦੇ ਪੈਣੇ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਵਾਮੀ ਪਰਮੇਸ਼ਰਾ ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਸਾਰਾ ਜਗਤ ਵਿਖਾਇਆ ਜਿਨ੍ਹਾਂ ਸਾਨੂੰ ਸਾਰੀ ਦੁਨੀਆ ਵਿਖਾਈਆਂ ਅੱਜ ਕੀ ਵਾਪਰਿਆ ਜਿਸ ਮਾਣੇ ਸਭਨ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਪਾਲਿਆ ਜਨਮ ਦਿੱਤਾ ਇੰਨੇ ਕੰਸ਼ੀ ਢੱਲੇ ਨੇ ਅੱਜ ਉਹ ਮਾਂ ਦੀ ਉਨੀ ਕਦਰ ਨਹੀਂ ਹੋ ਰਹੀ ਜੇ ਘਟ ਦੇ ਵਿੱਚ ਪੰਜ ਅਨੰਦ ਦੀ ਪਥਰੀ ਹੋਵੇ ਸਾਰੇ ਜਾਤ ਸੰਸਾਰ ਨੇ ਸੰਨਿਤ ਦੀ ਤਨ ਉਹ ਮਾਵਾਂ ਜਿਹੜਾ ਸੰਗਠਨ ਦਿੱਤੀਆਂ ਨੇ ਸਾਨੂੰ ਐਡਾ ਵੱਡਾ ਇਨਸਾਨ ਬਣਾਦਿਆ ਨੇ ਅੱਜ ਮਾਂ ਦੀ ਉਨੀ ਕਦਰ ਨਹੀਂ ਹੋ ਰਹੀ ਜਿਵੇਂ ਮਾਂ ਦੀ ਕਦਰ ਹੋਣੀ ਚਾਹੀਦੀ ਸੀ ਅੱਜ ਅਸੀਂ ਮਾਨਕ ਤੇ ਰੋਟੀ ਨਹੀਂ ਪੁੱਛੀ ਮਾਨਕ ਤੇ ਪਾਣੀ ਨੇ ਪੁੱਛਿਆ ਤੇ ਗੁਰੂ ਘਰ ਦੇ ਵਿੱਚ ਆ ਕੇ ਅਸੀਂ ਪਖੰਡ ਕਰਦੇ ਆਂ ਤੇ ਅਸੀਂ ਬੜਾ ਦਤਾਉਣੇ ਕਿ ਅਸੀਂ ਬੜੇ ਵੱਡੇ ਸੇਵਾਦਾਰ ਹਾਂ ਮਾਰ ਕਰਨਾ ਲੈ ਚੱਲ ਰਿਹਾ ਪਰ ਸਾਡੇ ਕਿ ਹਾਲਾਤ ਬਣ ਗਏ ਨੇ ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਆਂ ਗੁਰੂ ਧਿਆਨ ਦੇ ਨਾਲ ਟੁੱਟ ਗਏ ਆਂ ਫਿਰ ਅਸੀਂ ਕਹਿ ਦਿੰਦੇ ਕਿ ਸਾਡੇ ਜਵਾਕ ਜੜਿਆ ਅੱਜ ਗੁਰਬਾਣੀ ਦੇ ਨਾਲ ਟੁੱਟ ਕੇ ਗੁਰਧਿਆਰ ਦੇ ਨਾਲ ਟੁੱਟ ਕੇ ਗਿਆਨੀ ਜੀ ਅਰਦਾਸ ਕਰੋ ਅੱਜ ਮੇਰਾ ਬੱਚੇ ਨੂੰ ਗਲਤ ਸੰਗਤ ਵਿੱਚ ਫਸ ਗਿਆ ਨਸ਼ੇ ਕਰਨ ਲੱਗ ਪਿਆ ਇੱਥੇ ਮੈਂ ਮਾਂ ਪਿਓ ਬੇਨਤੀ ਕਰਾਂਗਾ ਕਿ ਆਪਣੇ ਬੱਚੇ ਦੀ ਸੰਗਤ ਵੱਲ ਖਿਆਰ ਰੱਖਿਆ ਕਰੋ ਮੇਰਾ ਬੱਚਾ ਸੰਗਤ ਕਿਹੋ ਜਿਹੀ ਕਰਦਾ ਹੈ ਨਸ਼ੇੜੀ ਦੀ ਸੰਗਤ ਨਹੀਂ ਕਰੇ ਜੇ ਅਸੀਂ ਆਪਣੇ ਬੱਚੇ ਵੱਲ ਖਿਆਰ ਰੱਖਾਂਗੇ ਮੇਰਾ ਬੱਚਾ ਕੀ ਕਰਦਾ ਮਹਤਾਬੇ ਨਾ ਕਹਿਣਾ ਕਿ ਸਾਡਾ ਬੱਚਾ ਜੇ ਨਸ਼ੇ ਕਰਦਾ ਹੈਗਾ ਤਾਂ ਕੱਢ ਜਾਏਗਾ ਕਿ ਦੇ ਭਲੇ ਚੁਸਕੀ ਸੰਗਤ ਕਰ ਲਵੇਗਾ ਇਥੇ ਮਾਂ ਪਿਓ ਦਾ ਸਭ ਤੋਂ ਵੱਡਾ ਕਸੂਰ ਇਹ ਕਿ ਅਸੀਂ 5 ਸਾਲ ਦਾ ਜਦ ਬੱਚਾ ਹੁੰਦਾ ਸੀ ਗੁਰੂ ਘਰ ਦੇ ਵਿੱਚ ਭੇਜਦੇ ਨਹੀਂਗੇ ਜਦ ਸਾਡਾ ਬੱਚਾ 17 28 ਸਾਲਾਂ ਦਾ ਹੋ ਜਾਂਦਾ ਗਲਤ ਸੰਗਤ ਵਿੱਚ ਪੈ ਜਾਂਦਾ ਛੂਟੇ ਲਾਉਣ ਲੱਗ ਪੈਂਦਾ ਟੀਕੇ ਲਾਉਣ ਲੱਗ ਪੈਂਦਾ ਉਦੋਂ ਆ ਕੇ ਅਸੀਂ ਅਰਦਾਸ ਕਰਾਉਂਦੇ ਆ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ ਸਾਡਾ ਬੱਚਾ ਛੂਟੇ ਲਾਉਣ ਲੱਗ ਗਿਆ ਇਥੇ ਮਾਂ ਕੋਲ ਦੀ ਗਲਤੀ ਹੈ ਜੇ ਅਸੀਂ ਸ਼ੁਰੂ ਤੋਂ ਵਿੱਚ ਤੋਂ ਮਾਂ ਕੋਲ ਨੇ ਆਪਣੇ ਬੱਚੇ ਨੂੰ ਗੁਰੂ ਘਰ ਦੇ ਵਿੱਚ ਭੇਜਣਾ ਸੀ ਉਦੋਂ ਅਸੀਂ ਗੁਰੂ ਘਰ ਵਿੱਚ ਭੇਜਿਆ ਨਹੀਂ ਕਾਰਨ ਕੀ ਆ ਅੱਜ ਟਰੈਕਟਰ ਦੇ ਉੱਤੇ ਗਾਣੇ ਮੋਟਰਸਾਈਕਲ ਦੇ ਉੱਤੇ ਗਾਣੇ ਮੈਲ ਦੇ ਵਿੱਚ ਗਾਣੇ ਘਰ ਦੇ ਵਿੱਚ ਗਾਣੇ ਤੇ ਫਿਰ ਸਾਡੇ ਮਿਲਦੇ ਨੇ ਨਿਆਣੇ ਸਾਨੂੰ ਆਪਣੇ ਬੱਚਿਆਂ ਨੂੰ ਸ਼ਬਦ ਦੇ ਨਾਲ ਜੋੜਨਾ ਪਵੇਗਾ ਕਰਨ ਕਰਨ ਹਰ ਅੰਤਰ ਜਾਮੀ ਜਨ ਆਪਣੇ ਕੀ ਰੱਖ ਹੈ ਜਗ ਕਾਰੂਤ ਜਨ ਪੀਤਰ ਸ਼ਬਦ ਗੁਰੂ ਰਸ ਚੱਖ ਹੈ ਸਾਨੂੰ ਸ਼ਬਦ ਦਾ ਸਵਾਦ ਚੱਖਣਾ ਪਵੇਗਾ ਜਦੋਂ ਅਸੀਂ ਸ਼ਬਦ ਦਾ ਸਵਾਦ ਚੱਖਾਂਗੇ ਸਾਡਾ ਜਿਹੜਾ ਜੀਵਨ ਭਾਰੂ ਚੱਲੇਗਾ ਸੋ ਜਤਨ ਕਰਨਾ ਅਸੀਂ ਆ ਕੇ ਇੱਥੇ ਕਈ ਦਾਤਾਂ ਲੱਗਦੇ ਆਂ ਸੁਖ ਦੀ ਮੰਗਦੇ ਆ ਅਰਦਾਸਾ ਕਰਾਉਣਾ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ ਮੇਰਾ ਬੱਚਾ ਜਿਹੜਾ ਵਿਦੇਸ਼ ਦੇ ਵਿੱਚ ਪੱਕਾ ਜਵੇ ਗਿਆਨੀ ਜੀ ਸਾਨੂੰ ਗੱਡੀ ਮਿਲ ਜਾਵੇ ਗਿਆਨੀ ਜੀ ਸਾਨੂੰ ਜ਼ਮੀਨ ਜਾਇਦਾਦ ਮਿਲ ਜਾਵੇ ਅੱਜ ਤੱਕ ਮੈਂ ਇਹੋ ਜਿਹਾ ਕੋਈ ਪਰਿਵਾਰ ਨਹੀਂ ਵੇਖਿਆ ਜਿਹੜਾ ਕੋਈ ਇਹ ਅਰਦਾਸ ਕਰਾਉਂਦਾ ਹੋਵੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ ਮੇਰੇ ਬੱਚੇ ਨੂੰ ਨਾਮਦਾਨ ਪ੍ਰਾਪਤ ਹੋ ਜਾਵੇ ਕਦੇ ਮੈਂ ਇਹੋ ਜਿਹਾ ਪਰਿਵਾਰ ਨਹੀਂ ਦੇਖਿਆ ਨਾ ਕਦੇ ਇਹੋ ਜਿਹਾ ਪਰਿਵਾਰ ਨੇ ਕੋਈ ਅਰਦਾਸ ਕਰਵਾਈ ਆ ਦੁਨਿਆਵੀ ਅਰਦਾਸਾਂ ਉਹਨਾਂ ਨੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ ਮੇਰਾ ਬੱਚਾ ਜਿਹੜਾ ਵਿਦੇਸ਼ ਦੀ ਧਰਤੀ ਤੇ ਪੱਕਾ ਹੋ ਜਾਵੇ ਮੇਰੇ ਕੋਲ ਇੱਕ ਬੱਚੇ ਨੂੰ ਵਿਜਾ ਮਿਲ ਜਾਵੇ ਮੇਰੇ ਬੱਚੇ ਨੂੰ ਟਰੈਕਟਰ ਮਿਲ ਜਾਵੇ ਮੇਰੇ ਬੱਚੇ ਨੂੰ ਗੱਡੀ ਮਿਲ ਜਾਵੇ ਭਾਵ ਕਿ ਅਸੀਂ ਇਹੋ ਜਿਹੇ ਦੁਨਿਆਵੀ ਚਾਹ ਮੰਗਦੇ ਐ ਹੋਗੇ ਪਰਿਵਾਰ ਕਦੇ ਨਹੀਂ ਦੇਖਾ ਜਿਹੜਾ ਅਰਦਾਸ ਕਰਾਂਦਾ ਹੈ ਕਿ ਮੇਰੇ ਬੱਚੇ ਨੂੰ ਕਾਲੂਕ ਪਰਮਾਤਮਾ ਦਾ ਸ਼ਬਦ ਮਿਲ ਜਾਵੇ ਗੁਰ ਤੇ ਆਤਮ ਉਹਦੇ ਹਿਰਦੇ ਵਿੱਚ ਵਸ ਜਾਵੇ ਮਾਫ਼ ਕਰਨਾ ਲੈ ਚੱਲ ਰਿਹਾ ਪਰ ਸਾਡੇ ਦੇ ਹਾਲਤ ਬਣ ਕੇ ਤੇ ਕਾਰਨ ਕੀ ਆ ਆਤਮ ਜੀਵਾਂ ਵਿਸਰਣ ਵਰਗ। ਫਿਰ ਆਖੰਦ ਦਾ ਕੋਈ ਫਾਇਦਾ ਨਹੀਂ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ। ਇਹਨਾਂ ਦਾ ਹਾਜ਼ਰਨਾ ਪ੍ਰਵਾਨ ਕਰਨਾ। ਗੁਰਮਤਿ ਵਿਚਾਰਨ ਕਰਦੇ ਹੋਈਆਂ ਇੱਕ ਨਿ ਅਨੇਕ ਪ੍ਰਕਾਰ ਦੀਆਂ ਗਲਤੀਆਂ ਇਹਨੇ ਜਾਣ ਤੇ ਬੱਚਾ ਸਮਝ ਕੇ ਮਾਫ਼ ਕਰਨਾ। ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬਸਰਨ ਪ੍ਰਕਾਸ਼ਯੋਗ ਕਾਸ਼ ਰਣਾ ਜੀ।